ਉਹ ਤੁਰੇ ਫਿਰਦੇ ਨੇ, ਉਹ ਕੀ ਉਹਦਾ ਨਾਮ, ਬਾਦਲ ਕੇ ਵਾਲਾ ਕੀ ਹੈ, ਸੁਖਬੀਰ ਬਾਦਲ, ਉਹ ਪਤਾ ਨਹੀਂ ਕਿੱਥੋਂ ਚੱਲਿਆ ਹੋਇਆ, ਕਹਿੰਦਾ ਪੰਜਾਬ ਬਚਾਉਣਾ ਹੈ। ਮੈਂ ਕਿਹਾ ਤੈਥੋਂ ਤਾਂ ਮਸਾਂ ਬਚਾਇਆ ਪਤੰਦਰਾ ਪਹਿਲਾਂ। ਉਹ ਤੁਹਾਡੇ ਤੋਂ ਤਾਂ ਬਚਾਇਆ, ਹੁਣ ਤੁਸੀਂ ਕੀ ਤੋਂ ਬਚਾਉਣ ਲੱਗ ਗਏ? ਅਸਲ 'ਚ ਥੋੜਾ ਜਿਹਾ ਗਲਤ ਲਿਖ ਕੇ ਪਰਿਵਾਰ ਬਚਾਉਣਾ ਯਾਤਰਾ ਹੈ ਉਹ, ਵੀ ਸਾਡਾ ਪਰਿਵਾਰ ਬਚਾਓ। ਕੁਦਰਤ ਹੈ, ਲੋਕ ਨੇ, ਪਰਮਾਤਮਾ ਲੋਕਾਂ 'ਚ ਹੀ ਵਸਦਾ। ਮੈਂ ਹਰਾਏ ਆ, ਕਰਤੂਤਾਂ ਕਰਕੇ ਹਾਰੇ। ਮੈਂ ਕੌਣ ਹੁੰਨਾ ਜੀ ਹਰਾਉਣ ਵਾਲਾ? ਮੇਰੀ ਕੀ ਔਕਾਤ ਹੈ ਜੀ? ਪਬਲਿਕ ਹੈ। ਇਹ ਕਹਿੰਦੇ ਅਸੀਂ ਪੈਸੇ ਨਾਲ ਜਿੱਤ ਲੈਂਦੇ ਹੁੰਨੇ ਆ, ਇਹ ਕਹਿੰਦੇ ਅਸੀਂ ਤਾਕਤ ਨਾਲ ਜਿੱਤ ਲੈਂਦੇ ਹੁੰਨੇ ਆ, ਇਹ ਕਹਿੰਦੇ ਧੱਕੇ ਨਾਲ ਜਿੱਤ ਲੈਂਦੇ ਹੁੰਨੇ ਆ। ਲੋਕ ਕਹਿੰਦੇ ਫਿਰ ਆ ਜਾਓ ਫਿਰ ਐਤਕੀ। ਫਿਰ ਤਾਂ ਮੈਂ ਉਹੀ ਕੰਮ ਕਰ ਲੈਂਦਾ ਜਿਹੜਾ ਕਰੀ ਜਾਂਦਾ ਸੀ। ਉਹ ਕਿਹੜਾ ਮਾੜਾ ਕੰਮ ਸੀ? ਉਹ 'ਚ ਵੀ ਉਹ ਤਾਂ ਪੈਸੇ ਮਿਲਦੇ ਸੀ, ਉਹ 'ਚ ਤਾਂ ਤਾੜੀਆਂ ਪੈਂਦੀਆਂ ਸੀ। ਹੁਣ ਹਰੇਕ ਹੀ ਉੱਠ ਕੇ ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ। ਹੋ ਤੁਰੇ ਫਿਰਦੇ ਨੇ, ਉਹ ਕੀ ਉਹਦਾ ਨਾਮ, ਬਾਦਲ ਕੇ ਵਾਲਾ ਕੀ ਹੈ, ਸੁਖਬੀਰ ਬਾਦਲ, ਉਹ ਪਤਾ ਨਹੀਂ ਕਿੱਥੋਂ ਚੱਲਿਆ ਹੋਇਆ, ਕਹਿੰਦਾ ਪੰਜਾਬ ਬਚਾਉਣਾ ਹੈ। ਮੈਂ ਕਿਹਾ ਤੈਥੋਂ ਤਾਂ ਮਸਾਂ ਬਚਾਇਆ ਪਤੰਦਰਾ ਪਹਿਲਾਂ। ਉਹ ਤੁਹਾਡੇ ਤੋਂ ਤਾਂ ਬਚਾਇਆ, ਹੁਣ ਤੁਸੀਂ ਕੀ ਤੋਂ ਬਚਾਉਣ ਲੱਗ ਗਏ? ਅਸਲ 'ਚ ਥੋੜਾ ਜਿਹਾ ਗਲਤ ਲਿਖ ਕੇ ਪਰਿਵਾਰ ਬਚਾਉਣਾ ਯਾਤਰਾ ਹੈ ਉਹ, ਵੀ ਸਾਡਾ ਪਰਿਵਾਰ ਬਚਾਓ। ਕੁਦਰਤ ਹੈ, ਲੋਕ ਨੇ, ਪਰਮਾਤਮਾ ਲੋਕਾਂ 'ਚ ਹੀ ਵਸਦਾ। ਮੈਂ ਹਰਾਏ ਆ, ਕਰਤੂਤਾਂ ਕਰਕੇ ਹਾਰੇ। ਮੈਂ ਕੌਣ ਹੁੰਨਾ ਜੀ ਹਰਾਉਣ ਵਾਲਾ? ਮੇਰੀ ਕੀ ਔਕਾਤ ਹੈ ਜੀ? ਪਬਲਿਕ ਹੈ। ਇਹ ਕਹਿੰਦੇ ਅਸੀਂ ਪੈਸੇ ਨਾਲ ਜਿੱਤ ਲੈਂਦੇ ਹੁੰਨੇ ਆ, ਇਹ ਕਹਿੰਦੇ ਅਸੀਂ ਤਾਕਤ ਨਾਲ ਜਿੱਤ ਲੈਂਦੇ ਹੁੰਨੇ ਆ, ਇਹ ਕਹਿੰਦੇ ਧੱਕੇ ਨਾਲ ਜਿੱਤ ਲੈਂਦੇ ਹੁੰਨੇ ਆ। ਲੋਕ ਕਹਿੰਦੇ ਫਿਰ ਆ ਜਾਓ ਫਿਰ ਐਤਕੀ। ਸੋ ਇਹ ਪਬਲਿਕ ਹੈ ਜੀ, ਪਬਲਿਕ ਹੈ ਸਭ ਜਾਣਤੀ ਹੈ, ਪਬਲਿਕ ਹੈ ਸਭ ਪਹਿਚਾਨਤੀ ਹੈ। ਸੋ ਨੌਕਰੀਆਂ ਮਿਲ ਰਹੀਆਂ ਲੋਕਾਂ ਨੂੰ, 40,000 ਦੇ ਨੇੜੇ ਤੇੜੇ ਨੌਕਰੀਆਂ ਦਿੱਤੀਆਂ, ਉਹੀ ਖਜ਼ਾਨਾ ਹੈ। ਆਮ ਆਦਮੀ ਕਲੀਨਿਕ ਖੁੱਲ ਰਹੇ ਨੇ, 1 ਕਰੋੜ ਬੰਦਾ, ਕੱਲ ਤੱਕ ਦਾ ਅੰਕੜਾ ਆ ਗਿਆ ਮੇਰੇ ਕੋਲ, 1 ਕਰੋੜ ਬੰਦਾ 664 ਆਮ ਆਦਮੀ ਕਲੀਨਿਕਾਂ 'ਚ ਦਵਾਈ ਲੈ ਕੇ ਠੀਕ ਹੋ ਕੇ ਚਲਾ ਗਿਆ ਜੀ। ਹੋ ਸਕਦਾ 1 ਕਰੋੜ 1 ਕਰੋੜ ਨਾ ਹੋਵੇ, ਕਈ ਦੂਜੀ ਜਾਂ ਤੀਜੀ ਵਾਰ ਵੀ ਆਏ ਹੋਣਗੇ, ਪਰ ਜੇ 60-70 ਲੱਖ ਵੀ ਮੰਨ ਲਈਏ, ਕਿੰਨੇ ਲੋਕਾਂ ਦਾ ਭਲਾ ਹੋ ਗਿਆ ਜੀ ਜਿਹੜੇ ਵੱਡੇ ਹਸਪਤਾਲਾਂ 'ਚ ਜਾਣੋਂ ਹਟ ਗਏ। ਇਹਦੇ ਨਾਲ ਵੱਡੇ ਹਸਪਤਾਲਾਂ ਤੇ ਪ੍ਰੈਸ਼ਰ ਘਟ ਗਿਆ, ਉੱਥੇ ਡਾਕਟਰ ਜਿਹੜੇ ਨੇ ਉਹ ਜ਼ਿਆਦਾ ਟਾਈਮ ਦੇਖਣ ਲੱਗ ਗਏ ਕਿਸੇ ਮਰੀਜ਼ ਨੂੰ, ਕਿੰਨਾ ਫਾਇਦਾ ਹੁੰਦਾ ਜੀ। ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ।
ਇਹ ਵਿਜ਼ਨ ਕਦੇ ਬਣਾਇਆ ਕਿਤੇ ਇਹਨਾਂ ਨੇ? ਕਦੇ ਕੈਪਟਨ ਨੇ ਜਾਂ ਇਹਨਾਂ ਨੇ, ਬਾਦਲ ਹੋਰਾਂ ਨੇ, ਸੁਖਬੀਰ ਬਾਦਲ ਹੋਰਾਂ ਨੇ? ਜਦੋਂ ਦੇਖੋ ਆਹ ਸਮੋਸਿਆਂ ਦੀ ਰੇਹੜੀ ਚੱਲਦੀ ਹੈ, ਦੱਬ ਲਓ, ਉਹ ਪਲਾਟ ਜਿਹਾ ਪਿਆ, ਦੱਬ ਲਓ, ਆ ਇੱਥੇ ਇਹਨਾਂ ਨੇ ਕਲੋਨੀ ਕੱਟਤੀ, ਦੱਬ ਲਓ। ਨਾਲ ਲੈ ਜਾਓਗੇ? ਜਾਂ ਫਿਰ ਇਹ ਦਿਖਾਓ ਮੈਨੂੰ, ਸਰਟੀਫਿਕੇਟ ਦਿਖਾਓ ਵੀ ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਪੈਸੇ ਉੱਪਰ ਆ ਸਕਦੇ ਨੇ ਨਾਲ। ਇੱਕ ਹੋਰ ਅੱਜ ਖੁਸ਼ਖਬਰੀ ਦੀ ਗੱਲ ਹੈ। ਅੱਜ ਹੀ ਸਵੇਰੇ ਮੈਂ ਦਿੱਲੀ ਤੋਂ ਚੱਲਣ ਤੋਂ ਪਹਿਲਾਂ ਮੈਂ ਸੋਚ ਰਿਹਾ ਸੀ, ਮੇਰੇ ਕੋਲੇ ਅਫਸਰ ਮੈਂ ਬੁਲਾਏ ਹੋਏ ਸੀਗੇ, ਨਾਲ ਹੀ ਰਹਿੰਦੇ ਅਫਸਰ, ਕਿਉਂਕਿ ਮੁੱਖ ਮੰਤਰੀ ਜਦੋਂ ਚੱਲਦਾ ਅਫਸਰ ਨਾਲ ਚੱਲਦੇ ਨੇ, ਕੋਈ ਵੀ ਡਿਸੀਜਨ ਮੌਕੇ ਤੇ ਲੈਣਾ ਪੈ ਸਕਦਾ। ਤਾਂ ਜਿੰਨੀਆਂ ਵੀ ਰਜਿਸਟਰੀਆਂ ਹੋਣਗੀਆਂ, ਜਿਸ ਕਿਸਮ ਦੀਆਂ ਵੀ ਰਜਿਸਟਰੀਆਂ ਹੋਣਗੀਆਂ, ਸਾਰਿਆਂ ਤੋਂ NOC ਖਤਮ। ਪਰ ਅੱਗੇ ਤੋਂ ਕੋਈ ਇਲੀਗਲ ਕਲੋਨੀ ਨਹੀਂ ਅਸੀਂ ਬਣਨ ਦੇਣੀ। ਹੁਣ ਕੀ ਕਰਦੇ ਆ ਕਲੋਨੀਆਂ ਬਣਾਉਣ ਵਾਲੇ? ਕਲੋਨੀ ਬਣਾ ਕੇ ਤੁਹਾਨੂੰ ਵੇਚ ਕੇ ਆਪ ਭੱਜ ਜਾਂਦੇ ਨੇ, ਤੁਹਾਨੂੰ ਲੀਡਰਾਂ ਦੇ ਵੱਸ ਪਾ ਜਾਂਦੇ ਨੇ ਵੀ ਦਿਓ ਧਰਨਾ ਇੱਥੇ ਸੀਵਰੇਜ ਪਾਓ ਜੀ, ਕਲੋਨੀ ਇਲੀਗਲ ਹੈ। ਦਿਓ ਧਰਨਾ ਇੱਥੇ ਬਿਜਲੀ ਪਾਓ ਦਿਓ ਜੀ, ਦਿਓ ਧਰਨਾ ਮੀਟਰ ਨਹੀਂ ਲੱਗ ਰਹੇ। ਠੀਕ ਹੈ, ਤੂੰ ਪਹਿਲਾਂ ਜੋ ਕਰਕੇ ਕਰ ਗਏ, ਅੱਜ ਤੋਂ ਬਾਅਦ ਇਲੀਗਲ ਕਲੋਨੀ ਨਹੀਂ ਅਸੀਂ ਕੱਟਣ ਦੇਣੀ। ਪਰ ਜਿਹੜੇ ਪਹਿਲਾਂ ਕਲੋਨੀਆਂ 'ਚ ਪਲਾਟ ਲੈ ਗਏ, ਗਰੀਬ ਲੈ ਗਏ, ਕੋਈ ਪੈਸਾ ਤੁਹਾਡਾ ਤਾਂ ਪੈਸਾ ਲੱਗ ਗਿਆ ਨਾ, ਤਾਂ ਅਸੀਂ ਉਸ ਪੈਸੇ ਦਾ ਮੁੱਲ ਪਾਉਣ ਲੱਗਿਆ। ਕੋਈ ਗੱਲ ਨਹੀਂ, 2 4 5 10 50 100 ਕਲੋਨੀ ਵਾਲਿਆਂ ਨੂੰ ਵੀ ਫਾਇਦਾ ਹੋ ਜੂ, ਮੇਰੀ ਇਲੀਗਲ ਕਲੋਨੀ ਵਿਕ ਗਈ, ਚਲੋ ਕੋਈ ਨਹੀਂ, ਖੁਸ਼ ਹੋ ਲੈ 5 ਦਿਨ, 10 ਦਿਨ, ਮਹੀਨਾ, 2 ਮਹੀਨੇ, ਅਗਲੀ ਅਗਲੀ ਵੀ ਕੱਟੂਗਾ। ਫਿਰ ਆਉਣਾ ਤਾਂ ਫਿਰ ਪੁਲਾਂ ਦੇ ਹੇਠ ਹੀ ਹੈ ਪਾਣੀ ਨੇ ਨਾ। ਅਗਲੀ ਵਾਰੀ ਫਿਰ ਅਸੀਂ ਕਹਾਂਗੇ ਕਿ ਪਹਿਲਾਂ ਇੱਕ ਇਲੀਗਲ ਕੱਟੀ ਹੋਈ ਹੈ, ਪਹਿਲਾਂ ਵਾਲੀ ਦਾ ਹਿਸਾਬ ਕਰ ਪਹਿਲਾਂ। ਪਰ ਤੁਹਾਨੂੰ ਅਸੀਂ ਰਜਿਸਟਰੀਆਂ ਵਾਸਤੇ ਰੋਕਦੇ ਨਹੀਂ। NOC ਦੀ ਕਾਫੀ ਵੱਡੀ ਸਮੱਸਿਆ ਸੀ। ਇਸ ਪਿੰਡ ਦੇ ਦੋ ਤਿੰਨ ਕੰਮ ਮੇਰੇ ਨੂੰ ਦਿਖਾਏ ਹੋਏ ਨੇ, ਤਿੰਨ ਸੀਗੇ। ਪਿੰਡ ਡੇਰ ਤੋਂ ਟਿਵਾਣਾ ਦੇ ਵਿਚਕਾਰ ਘੱਗਰ ਦਰਿਆ ਦਾ ਜਿਹੜਾ ਖੱਬੇ ਪਾਸੇ ਬੰਨ ਹੈ, ਉਹ ਉੱਤੋਂ ਵਗਣ ਲੱਗ ਗਿਆ ਸੀ। ਇਸ ਵਾਰ ਹੜ੍ਹ ਬਹੁਤ ਜ਼ਿਆਦਾ ਆਏ ਸੀ ਤੇ ਇਹਦੇ ਕਰਕੇ ਖੱਬਾ ਬੰਨ ਜਿਹੜਾ ਪਿੰਡ ਆਲਮਗੀਰ ਦੇ ਕੋਲੇ ਦੋ ਥਾਵਾਂ ਤੋਂ ਪਾੜ ਪੈ ਗਿਆ ਸੀ ਤੇ ਜਿਹਦੇ ਕਰਕੇ ਕਈ ਫਸਲਾਂ ਦਾ ਨੁਕਸਾਨ ਹੋਇਆ। ਸੋ ਪਾੜ ਨੂੰ ਵੀ ਪੂਰਿਆ ਗਿਆ। ਪਿੰਡ ਟਿਵਾਣਾ, ਸਰਸੀਣੀ ਤੇ ਸਾਂਦਾਪੁਰ ਦੀ ਜ਼ਮੀਨ 'ਚ ਘੱਗਰ ਨੇ ਵੀ ਕਾਫੀ ਨੁਕਸਾਨ, 12-12 ਫੁੱਟ ਦੇ ਖੱਡੇ ਪੈ ਗਏ। ਸੋ ਟਿਵਾਣਾ ਤੋਂ ਥੱਲੇ ਦੇ ਪਿੰਡਾਂ ਵਾਸਤੇ ਤਕਰੀਬਨ 2400 ਫੁੱਟ ਲੰਬੀ ਪੱਥਰ ਦੀ ਜਿਹੜੀ ਰਿਵੈਟਮੈਂਟ ਸੀ, ਉਹਦੇ ਕੰਮ ਜਿਹੜੇ ਨੇ ਉਹ ਕਰਵਾਏ ਜਾ ਰਹੇ ਨੇ। 5.5 ਕਰੋੜ ਰੁਪਇਆ ਲੱਗੂਗਾ। ਆਉਣ ਵਾਲੇ ਦਿਨਾਂ ਦੇ ਵਿੱਚ ਘੱਗਰ ਦਾ ਇੱਕ ਤੁਪਕਾ ਵੀ ਤੁਹਾਡਾ ਨੁਕਸਾਨ ਨਹੀਂ ਕਰ ਸਕੂਗਾ।